ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ ਜੀ? ਅੱਜ ਆਪਾਂ ਇਹ ਵਲੌਗ ਬਣਾਉਣੇ ਆ ਕਿਉਂਕਿ ਤੁਹਾਨੂੰ ਪਤਾ ਹੈ ਸੋਲਾਂ ਤਰੀਕ ਨੂੰ ਸਾਉਣ ਮਹੀਨਾ ਚੜ੍ਹਨਾ ਹੈ ਤੇ ਸਾਉਣ ਮਹੀਨਾ ਕੱਟਣ ਜਾਂਦੇ ਹੁੰਦੇ ਕਹਿੰਦੇ, ਪਤਾ ਨਹੀਂ ਇਹ ਰਿਵਾਜ ਕਿੰਨੇ ਬਣਾਇਆ ਵਾ। ਇਹ ਜੀ ਵੈਸੇ ਨਾ ਜੀ ਮੈਨੂੰ ਲੱਗਦਾ ਵੀ ਇਹ ਕੋਈ ਰਿਵਾਜ ਨਹੀਂ ਗਾ, ਮੈਂ ਕਿਸੇ ਬਜ਼ੁਰਗ ਕੋਲੋਂ ਹੀ ਸੁਣਿਆ ਸੀ ਵੀ ਸਾਉਣ ਮਹੀਨੇ 'ਚ ਮਤਲਬ ਪੇਕੇ ਕਿਉਂ ਭੇਜ ਦਿੰਦੇ ਸੀਗੇ, ਵੀ ਕਿਉਂਕਿ ਉਦੋਂ ਘਰ ਕੱਚੇ ਹੁੰਦੇ ਸੀ, ਘਰ ਕੱਚੇ ਹੁੰਦੇ ਸੀ, ਸਾਉਣ ਮਹੀਨੇ 'ਚ ਮੀਂਹ ਬੜੇ ਪੈਂਦੇ ਹੁੰਦੇ ਤੇ ਛੱਤਾਂ ਚੋਂਦੀਆਂ ਹੁੰਦੀਆਂ ਸੀ ਤੇ ਫਿਰ ਨੂੰਹ ਧੀ ਤੋਂ ਸ਼ਾਇਦ ਕਹਿੰਦੇ ਸ਼ਰਮ ਸ਼ੁਰਮ ਮਨਾਉਂਦੇ ਹੁੰਦੇ, ਕੁਛ ਇੱਦਾਂ ਦਾ ਹਿਸਾਬ ਕਿਤਾਬ ਆ। ਤੇ ਇਹ ਉਦੋਂ ਤੋਂ ਫਿਰ ਇੱਕ ਹਿਸਾਬ ਦਾ ਰਿਵਾਜ ਹੀ ਬਣ ਗਿਆ। ਤੇ ਚਲੋ ਬਹਾਨਾ ਚਾਹੀਦਾ ਵੈਸੇ ਵੀ manjit kaur ਨੂੰ, ਤੇ ਵੈਸੇ ਵੀ ਪੇਕੇ ਜਾਣ ਲਈ ਬਹਾਨਾ ਚਾਹੀਦਾ ਵਾ। ਤੇ ਸੁੱਖ ਨਾਲ ਅੱਜ ਸਵੇਰ ਦੀਆਂ ਤਿਆਰੀ 'ਚ ਆ। ਹਜੇ ਤੱਕ ਪੈਕਿੰਗ ਹੀ ਨਹੀਂ ਹੋਈ, ਐਡਾ ਤਕੜਾ ਬੈਗ ਭਰ ਲਿਆ, ਕੀ ਗੱਲ?
ਇਹ ਦਸ ਫਿਰ ਦਸ ਫਿਰ ਦਸ।
ਸਿੱਧਾ ਕਰ ਲਓ ਇੱਕ ਮਹੀਨਾ
ਇੱਕ ਮਹੀਨਾ ਸਾਉਣ ਦਾ ਹੁੰਦਾ ਹੀ, ਇੱਕ ਮਹੀਨਾ ਸਾਉਣ ਦਾ ਇੱਕ ਮਹੀਨਾ ਹੁੰਦਾ।
ਨਾ, ਚਲੋ ਕੋਈ ਨਾ, ਦੋ ਮਹੀਨੇ।
ਸਾਰਿਆਂ ਨੂੰ ਪ- ਅਹ ਪਤਾ ਹੋਣਾ ਜਿੱਥੇ ਜਿੱਥੇ ਵੀ ਚੱਲਦਾ ਵਾ।
ਵੈਸੇ ਉਹ ਤਾਂ ਇਹ ਇਹ ਮਤਲਬ ਰਿਵਾਜ ਰਵੂਜ ਜਿਹਾ ਨੀਗਾ ਇਹ, ਤੇ ਮੈਂ ਸੁਣਿਆ ਸੀ, ਬਾਕੀ ਪਤਾ ਨਹੀਂ ਸੱਚ ਕਿ ਝੂਠ ਵਾ। ਆਂਦੇ ਵੀ ਪੁਰਾਣੇ ਜ਼ਮਾਨੇ 'ਚ ਕੋਠੇ ਕੱਚੇ ਹੁੰਦੇ ਸੀ ਨਾ ਜਦੋਂ, ਤੇ ਮਤਲਬ ਮੀਂਹ ਪੈਂਦੇ ਸੀ ਜ਼ਿਆਦਾ ਤੇ ਛੱਤਾਂ ਚੋਂਦੀਆਂ ਹੁੰਦੀਆਂ ਤੇ ਤਾਂ ਨੂੰਹ ਧੀ ਨੂੰ ਕਹਿ ਦਿੰਦੇ ਸੀ ਤੂੰ ਆਪਣੇ ਪੇਕੇ ਚੱਲ ਜਾ।
ਹੂੰ। ਅੱਛਾ।
ਹੂੰ ਚਲੋ ਕੋਈ ਨਾ।
ਨਹੀਂ, ਉਹਦਾ
ਨਹੀਂ ਲਿਫਾਫੇ 'ਚ ਦੋ ਚਾਰ ਸੂਟ ਪਾਉਣੇ ਸੀ, ਐਡਾ ਬੈਗ ਉਸੋਂ ਭਰ ਲਿਆ।
ਹਾਂਜੀ, ਤੇ ਇੱਕ ਬੈਗ ਆ।
ਅੱਛਾ ਹਲੇ ਇੱਕ ਹੋਰ ਤਿਆਰ ਵਾ ਹੈਂ,
ਇੱਕ ਹੋਰ।
ਬਸ ਠੀਕ ਵਾ। ਤੇ
ਨਹੀਂ, ਸਾਉਣ ਦਾ ਮਹੀਨਾ ਕੱਟਣ ਜਾਣਾ ਨਾ, ਬਸ ਇਹ ਸਾਰੇ ਕਹਿੰਦੇ ਕਿ ਸਾਉਣ ਦਾ ਮਹੀਨਾ ਜਿਹੜਾ ਨਾ, ਉਹ ਪੂਰਾ ਮਤਲਬ ਨੋਵਾਂ ਜਿਹੜਾ ਪਹਿਲਾ ਸਾਉਣ ਦਾ ਮਹੀਨਾ ਨਾ, ਉਹ ਕੱਟਦੀਆਂ ਵਾ।
ਹੂੰ ਹਾਂ, ਅੱਛਾ ਪਹਿਲਾ ਸਾਉਣ ਦਾ ਮਹੀਨਾ ਪੂਰਾ ਨੋਆਂ ਪੇਕੇ ਕੱਟਦੀ ਵਾ।
ਪੂਰਾ ਪੇਕੇ ਕੱਟਦੀਆਂ ਵਾ।
ਸਤਿ ਸ਼੍ਰੀ ਅਕਾਲ ਜੀ।
ਬਜ਼ਾਰੀ ਚੀਜ਼ ਲਿਆਉਣੀ ਕੀਤੀ ਕੈਂਸਲ, ਅੱਜ ਘਰੇ ਹੀ ਕੱਢਣ ਦਾ ਮਨ ਹੋ ਗਿਆ ਪਕੌੜੇ, ਕਿਉਂਕਿ ਬਾਹਰ ਆਉਣ ਡਿਆ ਮੀਂਹ ਤੇ ਪ੍ਰਾਹੁਣੇ ਸਾਡੇ ਆ ਚੁੱਕੇ ਆ, ਪਰ ਉਹਨਾਂ ਦੇ ਆਉਣ ਦਾ ਹਾਂ
ਹਮ। ਪਕੌੜੇ। ਪਰ ਮੇਰਾ ਬਸ ਸਵੇਰ ਦਾ ਹੀ ਮਨ ਸੀਗਾ ਵੀ ਮੈਂ ਅੱਜ ਪਕੌੜੇ ਹੀ ਬਣਾਉਣੇ ਆ। ਘਰ ਵਾਲੇ ਪਕੌੜੇ ਜਿਹੜੇ ਨਾ ਜ਼ਿਆਦਾ ਸਵਾਦ ਲੱਗਦੇ ਆ।
ਸਹੀ ਹੈ ਸਹੀ ਹੈ।
ਹਾਂ ਤੇ
ਅੱਜ ਸੰਧਾਰਾ ਆ ਗਿਆ ਮਨਜੀਤ, ਸੰਧਾਰਾ ਆਂਦਾ ਮੰਮੀ?
ਹਾਂ।
ਸੰਧਾਰਾ ਸੰਧਾਰਾ ਪ੍ਰਾਹੁਣੇ ਆ ਚੁੱਕੇ ਜਦੋਂ, ਪਰ ਉਹ ਆਏ ਉਦੋਂ ਮੈਂ ਕਿਤੇ ਗਿਆ ਸੀ, ਜਿਹਦਾ ਕਰਕੇ ਸ਼ੂਟ ਨਹੀਂ ਹੋਇਆ, ਤੇ ਹੁਣ ਪ੍ਰਾਹੁਣੇ ਅੰਦਰ ਬੈਠੇ ਆ।
ਮੇਰਾ ਵੀਰ ਸੰਧਾਰਾ ਲਿਆਇਆ, ਲੰਮੇ ਚੀਰ ਕੇ ਪੈਂਡੇ ਆਇਆ।
ਹੈਂ
ਮੇਰਾ ਵੀਰ ਸੰਧਾਰਾ ਲਿਆਇਆ ਨੀ, ਲੰਮੇ ਚੀਰ ਕੇ ਪੈਂਡੇ ਆਇਆ। ਮੇਥੋਂ ਚਾਅ ਨਾ ਚੱਕਿਆ ਜਾਵੇ, ਅੱਜ ਘਰ ਆਇਆ ਅੰਮੜੀ ਜਾਇਆ, ਅੰਮੜੀ ਦਿਆ ਜਾਇਆ, ਗਲ ਲੱਗ ਮਿਲੀਏ ਦੋਵੇਂ ਭੈਣ ਭਰਾ।
ਹੂੰ
ਮੇਰਾ ਵੀ ਜੀ ਕਰਦਾ, ਮੇਰਾ ਵੀਰ ਵੀ ਆਵੇ, ਘੁੱਟ ਕੇ ਜੱਫੀ ਪਾ ਲਾਂ।
WhatsApp ਤੇ ਆ ਹੀ ਜਾਣਾ, WhatsApp ਕਰ ਲਈ, ਫੋਨ ਲਾ WhatsApp ਤੇ ਵੀਡੀਓ ਕਾਲ ਲਾ ਲਈ ਹੈ।
WhatsApp ਤੇ ਤੇ ਰੋਜ਼ ਆਉਂਦੇ ਆ।
ਉਹ ਆਉਂਦੇ ਹੀ ਸਿਆਲ ਚ ਵਾਲੇ, ਹੁਣ ਗਰਮੀਆਂ 'ਚ ਨਹੀਂ ਆ ਸਕਦੇ, ਕੀ ਕਰਨਾ, ਮਜਬੂਰੀਆਂ। ਚਲੋ ਲਿਆਓ ਛੇਤੀ ਖਾਈਏ ਅਸੀਂ ਵੀ।
ਮਜਬੂਰੀਆਂ ਤੇ ਰੱਬ ਨੇ ਜ਼ਿਆਦੀਆਂ ਹੀ ਪਾਤੀਆਂ।
ਪ੍ਰਾਹੁਣੇ ਸਾਡੇ ਤੇ ਆ ਚੁੱਕੇ ਸੀ, ਬਟ ਮੈਂ ਵੀਡੀਓ ਨਹੀਂ ਬਣਾਈ।
ਪਤਾ ਕੀ ਕਹਿੰਦੇ ਆਪਣਾ ਹੈਗਾ ਨਾ।
ਹੈ ਦੀਪ ਸਿਆ, ਦੀਪ ਨੇ ਸਾਨੂੰ ਸਰਪ੍ਰਾਈਜ਼ ਹੀ ਦੇ ਦਿੱਤਾ। ਅਸੀਂ ਅੰਦਰ ਡੀਕਣ ਡਏ। ਮੈਂ ਮਨਜੀਤ ਨੂੰ ਕਹਿ ਰਿਹਾ, ਮੈਂ ਫੋਨ ਲਾ ਮਾੜਾ ਜਿਹਾ ਮੰਮੀ ਹੋਣਾਂ ਨੂੰ। ਉਹਨੇ ਫੋਨ ਲਾਇਆ, ਤੁਸੀਂ ਇੱਥੇ ਆ ਗਏ।
ਹਾਂ, ਨਾਲ ਹੀ ਜੀ।
ਚੱਲਣ ਡਿਆ।
ਉਹ ਜਾਲੀ ਪੈ ਗਈ ਹੈ।
ਓਏ
ਸਰਪ੍ਰਾਈਜ਼ ਨਹੀਂ ਨਾ ਰਹਿ ਜਾਣਾ ਸੀ।
ਆ ਜੀ, ਆ ਚਟਨੀ ਦਾ ਰੰਗ ਨਾ ਵੇਖਿਓ ਵੀ ਕਾਲੀ ਕਿਉਂ ਹੈ, ਕਾਲੀ ਨਹੀਂ ਗੀ ਇਹ, ਹੈ ਵਾ ਗੁੜ ਵਾਲੀ ਹਨਾ ਵਾ,
ਪਤਾ ਨਹੀਂ ਕਰਨਾ ਬਣਾਉਂਦੇ ਆ।
ਆਰਗੈਨਿਕ ਆਏ।
ਆਰਗੈਨਿਕ, ਪਿਓਰ ਆਰਗੈਨਿਕ ਆ, ਹੋਮਮੇਡ ਆ ਨਾ, ਤਾਂ ਕਰਕੇ। ਚਲੋ ਹੁਣ ਖਾਈਏ ਅਸੀਂ ਪਕੌੜੇ ਨਾਲ ਮੀਂਹ ਦੇ ਵਿੱਚ। ਅਨਾਰ ਕੱਚੇ ਆ ਕਿ ਪੱਕੇ ਆ? ਉਹ ਪੱਕਾ ਵਾ, ਪੱਕਾ ਵਾ ਮਨਜੀਤ, ਉਹ ਪੱਕਾ ਵਾ।
ਕੱਲ ਬਹੁਤ ਮਿੱਠਾ ਸੀ।
ਨਹੀਂ, ਅਨਾਰ ਬਹੁਤ ਮਿੱਠੇ ਆ ਇਹਦੇ, ਪਰ ਇੱਕ ਗੱਲ ਆ, ਦਾਣੇ ਚਿੱਟੇ ਆ ਦੀਪ, ਦਾਣੇ ਚਿੱਟੇ ਆ ਪਰ ਮਿੱਠੇ ਬਹੁਤ ਜ਼ਿਆਦੇ ਆ। ਤੂੰ ਲਿਬੜ ਨਾ ਜਾਈ,
ਬਹੁਤ
ਤਿੰਨਾਂ ਨਾਲ ਰੱਜ ਜਾਏਗਾ,
ਖੂਨ ਵਗ ਜਾਣਾ ਵਾ ਫਿਰ।
ਜ਼ਿਆਦਾ ਖੂਨ ਵੱਧ ਜਾਣਾ। ਤਿੰਨਾਂ ਨਾਲ ਵੀ ਕੀ ਬਣਨਾ
ਉਹ ਵੀ
ਹੈ? ਡੈਡੀ ਲੈ ਜਾਓ ਕਿੱਥੇ ਆ, ਫੜੀ ਧਿਆਨ ਨਾਲ।
ਜਿਹੜੇ ਉਧਰਲੇ ਬੂਟੇ ਤੇ ਲੱਗੇ ਆ ਨਾ, ਉਹ ਜ਼ਿਆਦਾ ਮਿੱਠੇ ਆ।
ਆਵੇ ਹਾਂ, ਕਿੰਨੇ ਲੱਗੇ ਆ?
ਜਿਹੜੇ ਪਰਲੇ ਬੂਟੇ ਤੇ ਲੱਗੇ ਇਹ ਥੋੜੇ ਮਿੱਠੇ ਹੋ ਚੁੱਕੇ।
ਨਹੀਂ ਨਹੀਂ, ਆ ਤਾਂ ਮਿੱਠੇ ਆ, ਆ ਉਹ ਵਾਲੇ ਫਿਰ ਉਹ ਲੈ ਲੈਨੇ, ਰਹਿਣ ਦਿੰਨੇ।
ਹਾਂ, ਉਹ
ਚੱਲ ਆ ਜਾਓ। ਇਹ ਹੈ ਇੱਕ ਕਨਾਲ ਥਾਂ ਹੋਇਆ ਇਹ ਵੀ।
ਸਹੀ ਆ ਇਹ।
ਨਾ, ਇਹ ਖਰਾਬ ਆ, ਥੱਲੇ ਲੱਗਾ ਵਾ ਨਾ।
ਖਰਾਬ ਹੋ ਗਿਆ ਨਾ। ਆਹ ਵੇਖੋ,
ਕਿੱਥੇ ਆ ਉਹ ਵਾਲੇ?
ਆਹ ਵੇਖੋ। ਹੂੰ, ਪੱਕਾ ਕਿ ਕੱਚਾ? ਰਹਿਣ ਦੋ ਜੇ ਪੱਕਾ ਕੱਚਾ ਨਹੀਂ ਹੈ ਤੇ ਰਹਿਣ ਦੋ।
ਨਹੀਂ, ਇਹ ਕੱਚਾ ਵਾ, ਇਹ ਕੱਚਾ।
ਚਲੋ ਫਿਰ।
ਓਏ ਬੜੇ ਤਿੱਖੇ ਹੀ। ਖਲੋ ਜਾ। ਹੈ ਹਨਾ, ਆ ਪੱਕੇ ਆ ਨਾ ਜਿਆਦੇ
ਆਹ ਠੀਕ ਆ, ਆਹ ਠੀਕ ਆ।
ਆ ਸਾਰੇ। ਤੇਰੇ ਉਹ ਬਾਲੇ ਵੱਜਦੇ ਆ ਓਏ।
ਨਹੀਂ, ਆ ਫੜੋ, ਮੈਂ ਫੜਦੀ ਆ।
ਨਹੀਂ ਨਹੀਂ, ਰੁਕ ਜਾ,
ਨਹੀਂ, ਇਧਰੋਂ ਰਹਿਣ ਦੋ ਨਾ, ਉਹ ਵੇਖੋ ਸਾਈਡ ਤੇ ਹੈਗੇ।
ਖਾ ਖਾ ਕੇ ਹੁਣ ਅਨਾਰ ਤੇ ਖੂਨ ਕਢਾਉਣਾ ਸੀ ਹੁਣ।
ਖੂਨ ਘਟਾਉਣਾ।
ਨਹੀਂ ਕਢਾਉਣਾ ਜਾ ਕੇ।
ਇਹ ਜਿੱਥੇ ਥਰੀ ਲੱਗੇ ਇਕੱਠੇ ਤਿੰਨ।
ਕਿੱਥੇ ਤਰੀ ਲੱਗੇ ਆ?
ਆਹ ਵੇਖੋ, ਆਹ ਉਧਰਲੀ ਸਾਈਡ ਤੇ।
ਭੈਣ ਜੀ ਉੱਥੋਂ ਰੇੜੀ ਨਾ ਇੱਥੇ ਤੱਕ ਉੱਦਾਂ ਆ ਜਾਣਾ ਭੈਣ ਜੀ ਨੇ।
ਆ ਵਾਲੇ
ਹੂੰ, ਸਾਰੇ ਨਾ ਤੋੜਿਓ, ਹਜੇ ਕੱਚੇ ਹੋਣੇ
ਨਹੀਂ, ਇਹ ਕੱਚੇ
ਨਹੀਂ ਨਹੀਂ, ਇਹ ਨਹੀਂ ਕੱਚੇ, ਇਹ ਪੱਕੇ ਆ ਸਗੋਂ।
ਵਿੱਚੋਂ ਜਿਹੜੇ।
ਹਾਂ,
ਆਹ ਵੇਖੋ ਉੱਪਰ ਲੱਗੇ,
ਅਨਾਰਾਂ ਦੀ
ਫਿਰ ਤੇ ਉਹ ਵੀ ਦੋ ਪੱਕੇ ਹੋਣੇ ਆ,
ਆਹ
ਖੇਤੀ ਕਰ ਲਈ ਆ,
ਫਿਰ ਤੇ ਉਹ ਵੀ ਦੋ ਪੱਕੇ ਹੋਣੇ ਆ।
ਉੱਪਰ ਲੱਗੇ।
ਅਨਾਰਾਂ ਦੀ ਖੇਤੀ।
ਧਿਆਨ ਨਾਲ, ਪਰ ਇਹ ਨਹੀਂ, ਇਹ ਨਹੀਂ।
ਆਹ ਵਾਲਾ
ਫਿਰ ਤੇ ਆ ਵੀ ਪੱਕਾ ਹੋਣਾ ਫਿਰ।
ਹੂੰ ਉਹਦੇ ਨਹੀਂ ਪੱਕੇ ਇੰਨੇ, ਇਹਦੇ ਪੱਕੇ ਆ,
ਨਹੀਂ, ਉਹ ਹੇਠਾਂ ਕਿੰਨੇ ਡਿ- ਉਹ ਜਿਹੜੇ ਹੇਠਾਂ ਡਿੱਗੇ ਉਹ ਸਾਰੇ ਖਰਾਬ ਹੋ ਗਏ।
ਉਹ ਖਰਾਬ ਆ।
ਬਹੁਤ ਮਿੱਠੇ ਆ, ਬਹੁਤ ਬਹੁਤ ਜ਼ਿਆਦਾ ਮਿੱਠੇ ਆ।
ਦੇਸੀ ਚਿੱਟੇ
ਆਹ ਤੇ ਖਰਾਬ ਆ।
ਨਹੀਂ ਖਰਾਬ ਥੋੜੇ।
ਚਿੱਟੇ ਚਿੱਟੇ ਆ ਸਾਰੇ।
ਖਰਾ ਸੜੇ ਆ।
ਮਨਜੀਤ ਫੜ ਆ ਲੈ, ਫੜ।
ਨਹੀਂ ਸੜੇ।
ਹੈਂ,
ਤੂੰ ਸੜੇ ਲਏ ਆ।
ਇੰਨੇ ਕੀ ਕਰਨੇ?
ਆਹ ਵਾ ਪੱਕੇ।
ਵਾਧੂ ਆ ਤੇ ਖਾਣ ਨੂੰ ਹਨਾ ਮੰਮੀ?
ਆਹੋ।
ਆ ਤੇ ਥੱਲੇ ਡਿੱਗੇ, ਖਰਾਬ ਹੋ ਗਏ ਮੇਰੇ ਹਿਸਾਬ ਨਾਲ ਮੰਮੀ।
ਨਹੀਂ ਥੱਲੇ ਡਿੱਗੇ।
ਅੱਛਾ ਥੱਲੇ ਨਹੀਂ ਡਿੱਗੇ, ਫੇਰ ਠੀਕ ਆ, ਫੇਰ ਰਹਿਣ ਤੋਂ, ਫਿਰ ਵੇਖ ਲੈਨੇ ਆ।
ਨਹੀਂ, ਨਾਲੋਂ ਲਾਏ ਆ।
ਚਲੋ ਆਜੋ।
ਹੈਗੇ ਦੀਪ ਹੋਰ? ਨਹੀਂ ਤੇ ਆ ਜਾ ਇੱਕ ਅੱਧਾ ਉਧਰ ਵੇਖ ਲੈਨੇ ਆ।
ਬਸ ਕਰੋ, ਜਿਆਦੇ ਕੱਚੇ।
ਦੇਖੋ ਜੀ ਘਰ ਦੀ ਖੇਤੀ ਦੇ ਅਨਾਰ ਹੋਣ ਡੇ ਆ, ਲਾਲ ਲਾਲ ਜਿਹੇ ਹੋਣ ਡੇ, ਪਰ ਉਹਦਾ ਮਿੱਠੇ ਆ ਦੀਪ ਹਨਾ।
ਨਹੀਂ ਨਹੀਂ ਖਰਾਬ ਆ ਤੇ ਸੜੇ ਬਹੁਤ ਜ਼ਿਆਦਾ ਮਿੱਠੇ ਆ।
ਉਹ ਤੇਰਾ ਭਲਾ ਜੇ। ਚੱਲ ਆ ਜਾ ਮਨਜੀਤ।
ਹੁਣੇ ਖਾ ਕੇ ਤੇ ਮੇਲੇ ਦੇ ਵਿੱਚ ਖੂਨਦਾਨ ਕਰ ਦੇਣਾ ਸੀ।
ਕਿੱਦਾਂ ਫੇ ਘੈਂਟ ਆ? ਹੈਪੀ? ਵੇਖੋ ਜੀ ਮੇਰਾ ਅੱਠ ਵੱਜ ਗਿਆ ਤੇ ਇਹਦਾ ਹਲੇ ਜਾਣ ਨੂੰ ਜੀ ਨਹੀਂ ਕਰਨ ਡਿਆ। ਛੱਡ ਕੇ ਮੈਨੂੰ ਹੋਣਾ ਪੈਣਾ, ਵੇਖੀ ਤੈਨੂੰ। ਮੈਂ ਜਾਵਾਂ ਛੱਡਣ? ਠੀਕ ਆ, ਮੈਂ ਹੀ ਜਾਣਾ ਛੱਡਣ, ਕਿਉਂਕਿ ਹਨੇਰਾ ਹੋ ਗਿਆ ਜੀ ਬਹੁਤ, ਸੋ ਸੜਕ ਗੰਦੀ ਹੋਣ ਕਰਕੇ ਫਿਰ ਮੈਂ ਜਾਊਂਗਾ ਨਾਲ ਛੱਡਣ। ਓਕੇ ਚਲ ਬਹੁਤ ਆ, ਚਲੋ। ਸ਼ਿਆ
ਪਾ ਲਿਆ ਮੈਂ ਕੱਪੜਾ ਲੱਤਾ।
ਦੁਪਹਿਰਾਂ ਦੀ ਤਿਆਰੀ ਕਰਨ ਡਈ ਆ,
ਉਹ ਦੁਪਹਿਰੇ ਹੀ ਪਾ ਲਿਆ।
ਉਹ ਦੁਪਹਿਰੇ ਪਾ ਲਿਆ।
ਦੁਪਹਿਰਾਂ ਦੀ ਤਿਆਰੀ ਆ, ਦੁਪਹਿਰੇ ਪਾ ਲਿਆ ਈ।
ਪੈਕਿੰਗ ਕਰ ਲਈ ਸਾਰੀ।
ਹਲੇ ਉਦੋਂ ਮੰਮੀ ਹੁਣੀ ਆਏ ਵੀ ਨਹੀਂ ਜਦੋਂ ਪੈਕਿੰਗ ਹੋ ਗਈ।
ਹਾਂ, ਪਹਿਲਾਂ ਪੈ ਬੈਗ 'ਚ ਪਾ ਕੇ ਰੱਖੇ ਸੀ।
ਮੰਮੀ ਕਿੰਨੇ ਦਿਨ ਰੱਖਣਾ ਇਹਨੂੰ?
ਇਹ ਇਹਦੀ ਮਰਜ਼ੀ ਹੁਣ।
ਮੰਮੀ ਕਿੰਨੇ ਦਿਨ?
ਨਹੀਂ, ਕਿੰਨੇ ਦਿਨ ਦਾ ਹੁੰਦਾ ਸਾਉਣ?
ਮੰਮੀ ਦੱਸ
ਆਉਣ ਤੇ ਤੀਹਾਂ ਇਕੱਤੀਆਂ ਦਿਨਾਂ ਦਾ ਹੁੰਦਾ, ਤੂੰ ਦੱਸ ਕਿੰਨੇ ਦਿਨ ਰਹਿਣਾ?
ਆਹੋ, ਉਹ ਤੇ ਪੂਰਾ ਮਹੀਨਾ ਹੀ ਹੁੰਦਾ।
ਤੁਸੀਂ ਮੰਮੀ, ਤੁਸੀਂ ਵੀ ਤੁਸੀਂ ਵੀ ਉਹਦਾ ਮੈਂ ਸੱਚ ਉਹ ਤੁਹਾਡਾ ਭਲਾ ਜੇ।
ਇਹ ਤੇ ਇੱਕ ਬਹਾਨਾ ਹੈ।
ਉਹ ਤੇ ਪੂਰਾ ਮਹੀਨਾ ਹੀ ਹੁੰਦਾ।
ਉਦਾਂ ਸੌਣ ਦਾ ਮਤਲਬ ਹੈ ਨਹੀਂ ਕੋਈ ਸੌਣ ਇਸ ਲਈ ਸੀ ਨਾ ਵੀ ਨੌਵਾਂ ਨੂੰ ਇਸ ਲਈ ਪਿੰਡ ਘੱਲਦੇ ਹੁੰਦੇ ਵੀ ਪੁਰਾਣੇ ਜ਼ਮਾਨੇ 'ਚ ਛੱਤਾਂ ਕੱਚੀਆਂ ਹੁੰਦੀਆਂ ਸੀ ਹਨਾ ਵਿਚਾਰਾਂ ਦੀਆਂ।
ਵਿਚਾਰਾਂ ਕੋਈ ਨਹੀਂ ਹੈ, ਨਾਲੇ ਆਪਣੇ ਧਰਮ 'ਚ ਤੇ ਬਿਲਕੁਲ ਨਹੀਂ ਵਿਚਾਰਾਂ ਹੈਗੀਆਂ। ਇਹ ਤੇ ਸਿਰਫ ਇੱਕ ਬਹਾਨਾ ਹੁੰਦਾ, ਚੱਲ ਕੁੜੀਆਂ ਇੰਨੇ ਬਹਾਨੇ ਮਹੀਨਾ ਰਹਿ ਆਉਂਦੀਆਂ, ਓਦਾਂ ਰਹਿਣ ਨਹੀਂ ਦਿੰਦਾ ਕੋਈ।
ਤੁਸੀਂ ਮਹੀਨਾ ਰਹੇ ਸੀ?
ਨਹੀਂ, ਝੂਠ ਨਹੀਂ, ਝੂਠ ਨਹੀਂ ਬੋਲਣਾ, ਰਹੇ ਹੀ ਹੈ ਨਾ।
ਉਹ ਵੀ ਆਂਦੀ ਮੈਂ ਮਹੀਨਾ ਰਹਿਣਾ ਵਾ।
ਨਹੀਂ, ਸਾਡੇ ਤੇ ਉਦੋਂ ਪਤਾ ਨਹੀਂ।
ਹੈ?
ਸੱਚ ਬੋਲਣਾ ਚਾਹੀਦਾ।
ਮੰਮੀ ਨਹੀਂ ਗਏ ਫਿਰ?
ਅੱਛਾ, ਅਸੀਂ ਰਹੇ ਅਸੀਂ ਮੈਂ ਮਤਲਬ ਕਿ ਜਿੱਦਾਂ ਭਾਦੋਂ ਅੱਠ ਦਸ ਦਿਨ ਭਾਦੋਂ ਗਿਆ ਰੱਖੜੀ ਸੀ ਉਦੋਂ, ਤੇ ਬੀਬੀ ਕਹਿੰਦੀ ਤੂੰ ਰੱਖੜੀ ਬੰਨ ਕੇ ਹੀ ਹੁਣ ਆਵੀਂ।
ਮੈਂ ਤੇ ਇੱਕ ਚੀਜ਼ ਹੋਰ ਸੁਣੀ ਆ ਮੰਮੀ, ਮੈਂ ਤੇ ਆ ਵੀ ਚੀਜ਼ ਸੁਣੀ ਆ, ਸੱਸ ਦੇ ਮੱਥੇ ਵੀ ਨਹੀਂ ਲੱਗੀਦਾ, ਜਿੰਨੇ ਮੂੰਹ ਪਾਊ ਉਨੀਆਂ ਗੱਲਾਂ।
ਤੇ ਫਿਰ ਮੈਂ ਰੱਖੜੀ ਬੰਨ ਕੇ ਮੈਂ ਮਤਲਬ ਸਵਾ ਮਹੀਨਾ ਕਰਕੇ ਹੀ ਆਈ ਸੀ ਉਦੋਂ।
ਮੈਂ ਕਹਿਣਾ ਇਹ ਵੀ ਗੱਲ ਵਾ, ਮੈਂ ਆ ਵੀ ਸੁਣਿਆ ਕੋ ਤਾਜ਼ਾ ਹੀ ਕਿਸੇ ਕੋ ਵੀ ਨੌ ਜਿਹੜੀ ਸੱਸ ਦੇ ਮੱਥੇ ਨਹੀਂ ਲੱਗਦੀ ਸੰਗਰਾਂਦ ਤੇ, ਹਨਾ ਐਵੇਂ ਹੀ ਆ।
ਹਾਂ, ਐਵੇਂ ਵਿਚਾਰ
ਪਤਾ ਨੌ ਸਾਉਣ ਮਹੀਨੇ 'ਚ ਹੀ ਸੱਸ ਦੇ ਮੱਥੇ ਲੱਗਣ ਦਾ
ਸਿਆਣਿਆਂ ਨੇ ਗੱਲਾਂ
ਲੋਕੀ ਕਹਿੰਦੇ ਅਚਾਰ ਨਹੀਂ ਪਾਈਦਾ ਹਨਾ, ਤੇ ਚੱਲ ਮੈਂ ਪਹਿਲੋਂ ਮੈਂ ਕਿਹਾ ਹੋਊ ਕੋਈ ਵਿਚਾਰ, ਮੈਂ ਸਿਮਰਜੀਤ ਕੋ ਪਵਾ ਲਿਆ ਅੰਬ ਦਾ ਅਚਾਰ ਹਨਾ।
ਹੋਊਗਾ। ਹਾਂ ਤੈਂ ਉਹ ਵੀ ਪਾਇਆ।
ਤੇ ਮੁੜ ਕੇ ਢੇਊ ਲਿਆਂਦੇ ਉਦਣ ਬਾਬਾ ਢੇਊ, ਤੇ ਉਹ ਮੇਰੇ ਖਰਾਬ ਹੋ ਗਏ ਹਨਾ, ਧੋ ਧਾ ਕੇ ਰੱਖੇ ਤੇ ਅਚਾਰ ਨੀ।
ਚਪੇੜ ਫੇਰੇ ਚਪੇੜ।
ਮੁੜ ਕੇ ਅਗਲੇ ਦਿਨ ਇਹਦੇ ਡੈਡੀ ਲਿਆਏ, ਮੈਂ ਆਪੇ ਕੱਟ ਕੇ ਅਚਾਰ ਪਾਤਾ। ਮੈਂ ਕਿਹਾ ਉਹ ਸਬਜ਼ੀ ਵੀ ਕੱਟੀ ਦੀ ਆ ਹਨਾ, ਇੱਕ ਜੇ ਆਪਾਂ ਵਿਚਾਰ ਜਾਣੀਏ ਸਬਜ਼ੀ ਵੀ ਕੱਟੀ ਦੀ ਕੱਟੀ ਦੀ ਆ ਹਨਾ, ਸਬਜ਼ੀ 'ਚ ਵੀ ਲੂਣ ਮਿਰਚ
ਜਦੋਂ ਮੈਂ ਚਾਈ ਦਾ ਪਰਨਾ ਬੰਨਿਆ ਉਦੋਂ ਕਿਸੇ ਨੇ ਮੇਰੀ ਵੀਡੀਓ ਨਹੀਂ ਬਣਾਈ। ਜੇ ਮੈਂ ਖੋਲ ਕੇ ਨਿੱਕਾ ਜਿਹਾ ਬੰਨ ਲਿਆ ਤੇ ਉਹ ਬਣਾਉਂਦੇ ਆ।
ਦੇ ਛੇਤਰ ਨਾ ਸ਼ਵਾਰਾ।
ਪਾਈਦਾ, ਅਚਾਰ 'ਚ ਵੀ ਲੂਣ ਮਿਰਚ ਪਾਉਣਾ, ਸਬਜ਼ੀ 'ਚ ਵੀ ਤੇਲ ਪਾਈਦਾ, ਅਚਾਰ 'ਚ। ਮੈਨੂੰ ਤਾਂ ਕੁਛ ਐਕਸਟਰਾ ਲੱਗਾ ਨਹੀਂ ਇਹਦੇ ਵਿੱਚ
ਚਾਰ ਤੋਂ
ਆਓ ਵੇ ਆਓ ਆ ਨਾ ਬਾਬਾ ਦੀਪ ਸਿੰਘ, ਆਪਾਂ ਨੂੰ ਕੋਈ ਵਿਚਾਰ ਨਹੀਂ, ਇਹ ਤਰੀਕੇ ਦੀ ਕੋਈ ਵਿਚਾਰ ਨਹੀਂ।
ਵੀ ਇਹ ਕੀ ਵਿਚਾਰ ਹੁੰਦੀ ਆ। ਹਾਂ, ਆਪਾਂ ਨੂੰ ਕੋਈ ਵਿਚਾਰ ਨਹੀਂ
ਤੇ
ਆ ਜਾਂਦੀਆਂ ਤੇ ਖਾਨ ਜਿਹੜੇ ਖੋਹ ਕੇ ਲੈ ਜਾਂਦੇ ਹੁੰਦੇ ਸੀ, ਡੋਲੇ ਖੋਹ ਕੇ ਲੈ, ਤਾਂ ਕਰਕੇ ਹੋਰ ਕੋਈ ਵਿਚਾਰ ਨਹੀਂ ਆਏ।
ਬਾਰਾਂ ਵਜੇ ਤੋਂ ਪਹਿਲਾਂ ਵਾਲੀ ਦਾ ਤੇ ਕੋਈ ਵਿਚਾਰ ਨਹੀਂ ਗਾ, ਤੇ ਬਸ ਉਹ ਮੁਗਲਾਂ ਦੇ ਟਾਈਮ ਦੀ ਗੱਲ ਵਾ।
ਕੋਈ ਕੋਈ ਵੀ ਵਿਚਾਰ ਨਹੀਂ। ਆਪਣੇ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਕਿਉਂ ਚਾਰ ਉਦਾਸੀਆਂ ਕੀਤੀਆਂ? ਇਹ ਭਰਮ ਮਿਟਾਉਣ ਨੂੰ, ਪਰ ਲੋਕ ਉਹਨਾਂ ਭਰਮਾਂ ਥੱਲੇ ਅਜੇ ਵੀ ਨੱਪੇ ਆਗੇ।
ਬਿਲਕੁਲ ਬਿਲਕੁਲ।
ਆਹ ਨਹੀਂ ਕਰਨਾ, ਉਹ ਨਹੀਂ ਕਰਨਾ, ਆਪਾਂ ਤੇ ਸਭ ਕੁਝ ਕਰੀਦਾ ਕਿ ਨਹੀਂ?
ਆਵੇ ਦੀਪ ਨੂੰ ਪੁੱਛ ਲੈਨੇ ਆ।
ਨਹੀਂ, ਹੁਣ ਤੇ ਹੁਣ ਚਾਰ ਵਜੇ ਵੀ ਫੇਰੇ ਹੁੰਦੇ ਆ, ਚਾਰ ਹੀ ਵੱਜ ਜਾਂਦੇ।
ਦੀਪ, ਕੀ ਕਮੈਂਟ ਸੀ, ਕੀ ਕਮੈਂਟ ਸੀ ਉਹ ਜਿਹੜਾ ਹੁਣੇ ਆਪਾਂ ਦੱਸਣ ਦੇ ਸੀ ਉਹ ਵਾਲਾ?
ਕਿਸੇ ਨੇ ਕਮੈਂਟ ਕੀਤਾ ਵੀ ਆਂਟੀ ਦੇ ਵਿੱਚ ਘਮੰਡ ਬੜਾ, ਘਮੰਡ ਹੰਕਾਰ ਮਤਲਬ ਹੈਗਾ ਲੱਗਦਾ
ਆਂਟੀ ਐਟੀਟਿਊਡ, ਕਮਾਂਡ ਬੜਾ, ਕਮਾਂਡ ਕਮਾਂਡ ਬੜਾ ਹੈ ਦੀਪ
ਨਾ ਕੌਣ ਕਹਿੰਦੇ?
ਹੈ। ਨਹੀਂ ਨਹੀਂ, ਮੈਂ ਕਿਹਾ ਵੀ
ਉਹ ਪਤਾ ਲੱਗ ਜਾਂਦਾ ਉਹਨਾਂ ਪਤਾ ਕਹਿੰਦਾ ਕੌਣ।
ਨਹੀਂ, ਕਹਿਣ ਵਾਲੇ ਤੇ ਮੰਮੀ ਪਤਾ ਲੱਗਣੋਂ ਲੱਗ ਰਹਿੰਦਾ ਨਹੀਂ ਹੁੰਦਾ।
ਕਿ ਨਹੀਂ?
ਹਾਂ,
ਬਸ ਗੱਲ ਸਾਰੀ ਹੁੰਦੀ ਆ ਵੀ ਤੁਰੀ ਦਾ ਹੀ ਨਹੀਂ ਆ ਵੀ ਕੀ ਛੱਡੋ ਠਾਂ, ਜਿਹੜਾ ਕਹਿੰਦਾ ਕਹਿਣ ਦੋ।
ਜਿਹੜਾ ਕਹਿੰਦਾ ਕਹਿੰਦਾ।
ਹਾਂ, ਸਾਨੂੰ ਪਤਾ ਅਸੀਂ ਆ ਕਿੱਦਾਂ ਦੇ ਆਂਗੇ।
ਜਿਹੜੇ ਪਿਆਰ ਕਰਦੇ ਆ ਉਹਨਾਂ ਦਾ ਦਿਲੋਂ ਧੰਨਵਾਦ ਆ, ਹਨਾ।
ਕਿਸੇ ਨੂੰ ਇਹ ਥੋੜੀ ਵੀ ਵਿਖਾਵਾ ਕਰਨਾ ਵੀ ਅਸੀਂ ਕਿੱਦਾਂ ਦੇ ਆ, ਕਿੱਦਾਂ ਦਾ ਵੀ ਆ, ਕੁਛ ਵੀ ਆ, ਚਾਹੇ ਘਮੰਡ ਵਾ, ਚਾਹੇ ਹੰਕਾਰ ਵਾ, ਚਾਹੇ ਹਨਾ ਕੁਛ ਵੀ ਆ। ਮੈਨੂੰ ਆਪਣੇ ਘਰ ਵਾ, ਮੈਂ ਕਿਸੇ ਨੂੰ ਤਾਂ ਨਹੀਂ ਵਿਖਾਉਂਦੀ ਬਾਹਰ ਜਾ ਕੇ, ਹਨਾ।
ਹਾਂ, ਆਹੋ।
ਉਹਦੇ ਤੋਂ ਡਰਦੀ ਆ ਮੈਂ, ਨਾ ਘਮੰਡ ਕਰਦੀ, ਨਾ ਮੈਂ ਹੰਕਾਰ ਕਰਦੀ, ਉਹ
ਮਹਾਰਾਜ
ਚਲੋ ਫੇ ਟਾਈਮ ਵਾਹਵਾ ਹੋ ਗਿਆ ਵਾ, ਦੀਪ ਨੇ ਵੀ ਜਾ ਕੇ
ਦਾਤੇ ਦਾ ਸਭ ਕੁਛ ਮੈਂ ਤੇ।
ਲੋਕਾਂ ਦੇ ਕਈ ਗੱਲਾਂ ਬੜੇ ਲੋਕ
ਮੱਝਾਂ ਦਾ ਕਰਨਾ ਫੇ।
ਹਾਂ,
ਮੰਨਦੇ ਆ, ਲੋਕਾਂ ਦੇ
ਸਾਢੇ ਅੱਠ ਹੋ ਗਏ ਆ।
ਗੁੱਸਾ ਜ਼ਰੂਰ ਹੈਗਾ ਮੇਰੇ ਵਿੱਚ,
ਗੁੱਸਾ ਵਾ ਆ ਮੇਰੇ ਨਾਲ ਤਾਈਓ ਝੱਟ ਹੀ ਲੜ ਪੈਂਦੇ ਆ।
ਗੁੱਸਾ ਹੈਗਾ,
ਹੂੰ
ਪਰ ਘੜੀ ਦੋ ਘੜੀ ਮਾਂ ਉਹ ਨਹੀਂ ਲੜਨ ਹੁੰਦਾ।
ਦਿਨ ਚ ਕਿੰਨੀਆਂ ਲੜਦੇ ਆਪਾਂ? ਅਸੀਂ ਦਿਨ ਚ ਦੋ ਤਿੰਨ ਵਾਰ ਲੜ ਪੈਂਦੇ ਦੋਵੇਂ ਜਣੇ।
ਜੇ ਮਾਂ ਮਾਂ ਨਾ ਸਮਝਾਵੇ ਧੀਆਂ ਪੁੱਤਾਂ ਨੂੰ, ਕੋਈ ਦੂਜਾ ਨਹੀਂ ਸਮਝਾਉਂਦਾ ਹੁੰਦਾ।
ਨਹੀਂ ਵੀ ਕਹਿਣਾ ਪੈਂਦਾ ਸਾਰਾ ਕੁਝ।
ਹਾਂ, ਕਹਿੰਦਾ ਕਹਿਣਾ ਪੈਂਦਾ।
ਇਹਨੂੰ ਸਮਝਾ ਲਾ ਫਿਰ ਮਾਤਾ।
ਜਿੱਥੇ ਧੀਆਂ ਪੁੱਤ ਗਲਤ ਹੋਣ, ਮਾਵਾਂ ਨਾ ਕਹਿਣਾ, ਹੋਰ ਕੋਈ ਨਹੀਂ ਕਹਿੰਦਾ।
ਓਏ ਹਟ ਜਾ, ਛੱਤਰ ਨਾਲ ਛੁਹਾਰਾ ਦੇਣਾ ਤੈਨੂੰ ਮੈਂ।
ਪਿਓ ਨੇ ਵੀ ਆਣ ਕੇ ਮਾਂ ਨੂੰ ਕਹਿਣਾ ਤੂੰ ਗਜਾਏ ਆ, ਏਦਾਂ ਕਹਿੰਦੇ ਨਾ ਪਿਓ ਵੀ ਆਣ ਕੇ ਬਾਹਰੋਂ ਕੋਈ ਇਹ ਘੜੀ ਉੱਠਣਗੇ ਨਹੀਂ, ਬਾਹਰ ਕੋਈ ਕੰਮ ਕਰਨ ਵਾਲਾ ਉਹ ਡੈਡੀ ਇਹਦੇ ਨੇ ਇਹਨਾਂ ਨੂੰ ਨਹੀਂ ਜਾ ਕੇ ਕਹਿਣਾ,
ਕਹਿੰਦੇ ਕਹਿੰਦੇ ਆ।
ਹੂੰ।
ਮੈਨੂੰ ਕਹਿਣਾ ਤੂੰ ਗਜਾਏ ਆ, ਆਦਤਾਂ ਪਾਈਆਂ ਗੰਦੀਆਂ, ਇਹ ਬੋਲਣ ਨਹੀਂ ਦਿੰਦੀ ਮੈਨੂੰ ਉਹਨਾਂ ਨੂੰ ਕੁਛ ਫਲਾਨਾ। ਉਹ ਮੈਂ ਉਹ ਅੰਦਰ ਪਏ, ਉਹ ਅੰਦਰ ਜਾ ਕੇ ਕਹੋ ਮੈਨੂੰ, ਹੈ ਮੇਰਾ ਕੀ ਕਸੂਰ, ਮੈਨੂੰ ਕਿਉਂ
ਮੈਨੂੰ ਕਿਉਂ ਕਹਿਣਾ?
ਹਾਂ,
ਕਹਿਣਾ, ਸਭ ਕੋ ਮੇਰੇ ਤੇ ਜਾਣ ਚ ਨਹੀਂ ਖੁਸ਼, ਜੀ ਨਹੀਂ ਕਰਨ ਡਿਆ ਜਾਣ ਨੂੰ।
ਮਨਜੀਤ ਮੰਮੀ ਲੱਗਦਾ ਖੁਸ਼ ਜੀ ਨਹੀਂ ਜਾਣ ਚ ਨਹੀਂ ਖੁਸ਼ ਹਨਾ?
ਚਲ ਉਹ ਨਹੀਂ, ਸਵੇਰੇ ਚੱਲ ਜਿਓ।
ਹੈ
ਨਹੀਂ ਜਾਣਾ ਹੀ ਕਿਉਂ ਆ, ਰਹਿਣ ਦੇ ਪਰਾਂ।
ਉਹ ਲੱਗਣ ਡਿਆ ਹਨਾ ਦੀਪ ਤੈਨੂੰ ਲੱਗਣ ਡਿਆ ਵਾ? ਵੇਖ ਭਲਾ ਹੈ।
ਪਤਾ ਹੀ
ਨਹੀਂ ਨਹੀਂ, ਚੁੱਪ ਚੁੱਪ ਜੀ ਆ।
ਨਹੀਂ, ਮੈਂ ਫਿਰ ਗੱਲਾਂ ਸੁਣਨ ਦੀ ਨਾ ਵੱਡਿਆਂ ਦੀਆਂ।
ਭੈਣਾ ਉੱਚੀ ਬੋਲਿਆ ਕਰ, ਅੱਗੇ ਲੋਕ ਆਂਦੇ ਤੁਸੀਂ ਮਨਜੀਤ ਨੂੰ ਕੂਣ ਨਹੀਂ ਦਿੰਦੇ।
ਨਹੀਂ, ਮੈਂ ਕਿਹਾ ਮੈਂ ਗੱਲਾਂ ਸੁਣਨ ਡੀਆਂ ਨਾ ਸਾਰਿਆਂ ਦੀਆਂ।
ਪਤਾ ਨਹੀਂ ਇਹ ਕਿਹੜਾ ਬੰਦਾ ਵਾ ਜਿਹੜਾ ਇੰਨਾ ਬੈਠ ਪਿਆ।
ਨਹੀਂ ਇਹ ਘਰ ਵੀ ਕਿਸੇ ਨੂੰ
ਮਨਜੀਤ ਆਪ ਹੀ ਪੁੱਛ ਕੇ ਕੁੰਦੀ।
ਨਹੀਂ ਨਹੀਂ, ਇਹ ਘਰ ਵੀ ਇਹਨੇ ਸਹੀ ਹੈ ਕੂਨਾ ਜੇ ਨਿਆਣੇ ਵੇਲੇ ਕਿੰਨੇ ਪੜ੍ਹੇ ਕੋ ਕਿੰਨੇ ਪੜਾਉਂਦੀ, ਕਿਹਦੀ ਉੱਚੀ ਨਹੀਂ ਕਿਸੇ ਆਵਾਜ਼ ਸੁਣੀ। ਕਿਸੇ ਕੁੜੀ ਦਾ ਪਤਾ ਲੱਗਾ ਹੀ ਨਹੀਂ ਕੁੜੀ ਤੁਹਾਡੀ ਹੈ।
ਉਹ ਉਹ ਤੇਰਾ ਮੂੰਹ ਬਣਾ ਲਿਆ।
ਹੈ ਕਿ ਤੁਹਾਡੀ ਹੋਰ ਕਿਹਦੀ ਆ? ਕਈ ਲੋਕੀ ਪਿੰਡ 'ਚ ਕਹਿੰਦੇ ਆ, ਆਹ ਤੇ ਕੁੜੀ ਵੇਖੀ ਨਹੀਂ, ਇਹ ਤੁਹਾਡੀ ਹੈ।
ਉਹ ਉਹ ਮੰਮੀ ਉਹ ਉਹ ਲੈਣ ਦੀ ਨਾ ਬੋਲਾਂ ਮੈਂ ਵੀ।
ਕਿਹੜੀ?
ਹਾਂ।
ਬੋਲਦੇ
ਗਿੱਧੂ ਕਿਹੜੀ ਭਲਾ? ਉਹ ਪਾਕਿਸਤਾਨੀ ਵਾਲੀ ਬੋਲਦਾ, ਕਦੀ ਤੇ ਪੇਕੇ ਜਾ ਨੀ ਬੇਗਮ,
ਬੋਲਦੇ।
ਆਵੇ ਸੁੱਖ ਦਾ ਸਾਹ ਨਹੀਂ ਬੇਗਮ।
ਆਵੇ ਸੁੱਖ ਦਾ ਸਾਹ ਨੀ ਬੇਗਮ, ਹਨਾ?
ਸ਼ਰਮ ਤਾਂ ਨਹੀਂ ਆਉਂਦੀ?
ਨਹੀਂ ਨਹੀਂ, ਮਤਲਬ ਇਹ ਚ ਕਰ ਇਹ ਚ ਕਾਹਦੀ ਸ਼ਰਮ?
ਮੇਰਾ ਹੱਥ ਸੜ ਗਿਆ ਹੀ ਅੱਗੇ।
ਮਤਲਬ ਉਹਨੇ ਬੜੀ ਵਧੀਆ ਬੋਲੀ ਆ ਪੂਰੀ। ਚੱਲ ਮੈਨੂੰ ਸ਼ਾਇਦ ਵਾਵਾ ਹੀ ਆ ਦਾ, ਕਦੀ ਤੇ ਪੇਕੇ ਜਾ ਨੀ ਬੇਗਮ, ਆਵੇ ਸੁੱਖ ਦਾ ਸਾਹ ਨੀ ਬੇਗਮ।
ਵਾਵਾ ਲੰਮੀ ਉਹ।
ਗਾੜੀ ਨਹੀਂ ਮੈਨੂੰ ਪਤਾ ਕੀ ਆ।
ਮੇਨ ਚੀਜ਼ਾਂ ਤੇ ਆਉਂਦੀਆਂ ਨਾ, ਮੇਨ ਚੀਜ਼ਾਂ ਤੇ ਆਉਂਦੀਆਂ।
ਹੈ ਮੰਮੀ ਹੱਸੀ ਜਾਂਦੀ।
ਪਾਗਲ
ਚਲੋ।
ਜਿਵੇਂ ਚੱਪਲ
ਲੈ।
ਖੁਸ਼ੀ ਹੋਣੀ ਇਹਨਾਂ ਦੇ।
ਹਾਂ,
ਨਹੀਂ, ਖੁਸ਼ੀ ਨਹੀਂ ਗਈ, ਮੈਂ ਉਦਾਂ ਕਹਿ ਰਿਹਾ ਬਸ ਮੇਰੇ ਚਪੇੜਾਂ ਫਿਰ ਗਈਆਂ ਰਾਹ ਚ ਆਉਂਦੇ ਤੇ ਨੌ ਵੱਜ ਗਏ।
ਚਲੋ ਚਲੋ,
ਮੈਂ ਉਹ ਖਾਣਾ।
ਨਾਲ ਹੀ ਚੱਲ ਜਾ ਤੂੰ ਵੀ।
ਚਲੋ ਚਲੋ, ਉਦਣ ਹੀ ਆ ਜੀ।
ਇਹ ਗਿੰਦੂ।
ਐ ਮੈਂ ਚੱਲ ਗੇਟ ਤੇ ਹੀ ਆ।
ਭਾਬੀ ਕੀ
ਗਿਣਨ ਨਹੀਂ ਡਈ ਮੈਂ, ਦੋ ਬਹੁਤ ਆ।
ਨਹੀਂ ਲੱਲਾ, ਕੋਈ ਉਹ ਕੋਈ ਨਹੀਂ ਆ, ਉਹ ਰੱਖ ਲਾ, ਉਹ ਰੱਖ ਲਾ
ਚੰਗਾ, ਆ ਗਏ, ਆ ਗਏ।
ਗਿਣ।
ਨਹੀਂ, ਮੈਂ ਗਿਣਨ ਨਹੀਂ ਡਈ।
ਆ ਨਹੀਂ ਨਹੀਂ,
ਨਹੀਂ, ਮੈਂ ਗਿਣਨ ਨਹੀਂ ਡਈ।
ਚਲਿਏ ਵੀਰ ਜੀ।
ਚਲੋ ਚਲੋ ਜੀ, ਟਾਈਮ ਬਹੁਤ ਹੋ ਗਿਆ।
ਨਹੀਂ, ਮੈਂ ਤੇ ਇੱਥੇ ਹੀ ਆ, ਮੈਂ ਕਿਤੇ ਨਹੀਂ ਚੱਲਿਆ ਉਧਰ। ਏ ਤੂੰ ਕਿੱਧਰ
ਨਾਲ ਹੀ ਚੱਲਿਆ ਮੈਂ।
ਮੈਨੂੰ ਬਾਹਰ ਨਾ ਕੱਢ।
ਤੇ ਇਹ ਕਿੱਧਰ?
ਹੈਲੋ, ਅੰਦਰ ਚੱਲ।
ਇਹ ਵੀ ਨਾਲ ਹੀ ਚੱਲਿਆ।
ਉਹ ਜ਼ਿਆਦਾ ਤੇਜ਼ ਲੰਘਿਆ ਉਹ,
ਮੈਂ ਚੱਲਿਆ ਬਰੂਨੋ, ਆਵੇ ਚੱਲਿਆ ਗੱਡੀ। ਮੈਂ ਨਹੀਂ ਚੱਲਿਆ ਕਿਤੇ ਵੀ। ਚੱਲਿਆ ਮੈਂ ਬਰੂਨੋ।
ਜ਼ਿਆਦਾ ਛੇਤੀ। ਬਾਰੀ ਖੋਲ। ਇਹ ਪਰ ਉਸ ਸਕ੍ਰੈਚ ਪਾ ਦਿੰਦਾ ਪਲਾਸਟਿਕ ਜੀ ਤੇ।
ਚੱਲ ਚੜ ਜਾ, ਚੜ ਜਾ, ਚੜ ਜਾ। ਨਹੀਂ ਨਹੀਂ, ਥੱਲੇ ਵੜ ਗਿਆ, ਚੜਿਆ ਕਿੱਥੇ?
ਓਏ ਬਰੂਨੋ,
ਦੋਨੋਂ ਔਖਾ ਹੁਣ, ਔਖਾ ਤੇ ਨਹੀਂ।
ਏ
ਚੜ ਜਾ, ਚੜ ਜਾ, ਚੜ ਜਾ, ਚੜ ਜਾ,
ਏ
ਮਾਰਦਾ ਛਾਲ।
ਚੜ ਜਾ, ਚੜ ਜਾ।
ਅਜੇ ਨਹੀਂ, ਜਿੰਨਾ ਚਿਰ ਕਾਰ ਦੇ ਅੰਦਰ ਨਾ ਕੋਈ ਹੋਇਆ ਨਹੀਂ ਚੜਨਾ।
ਮੈਂ ਵੀ ਚੜਦਾ ਠੰਡਾ ਹੈ, ਊਂਚਾ ਰਹੇ ਹਮਾਰਾ। ਗਿੰਦੂ, ਇਹਨੂੰ ਅੰਦਰ ਪਰੇ ਕਰ ਲੈ, ਆ ਬੰਦ ਕਰ ਲੈ ਗੱਡੀ ਨੂੰ, ਬਹਿਣ ਦਾ ਸ਼ੂਟ ਕਰੀ ਜਾਣ ਦੇ ਆ ਹੁਣ।
ਉਹ ਉਧਰ ਉਧਰ ਦੀ ਚੜ ਹੈ। ਓਏ
ਠੀਕ ਆ,
ਹੈਂ
ਚੱਲੀ ਇਹ ਤੇ ਘਬਰਾਹਟ
ਸੈਂਟਰ ਤੇ ਵੀ ਆਉਂਗਾ।
ਹਾਂ
ਚੱਲੀ ਇਹ ਜਿੱਦਾਂ ਬੈਗ ਚੁੱਕਿਆ ਤੇ ਘਬਰਾਹਟ ਮੇਰੀ ਪੈਣ ਡਈ ਆ, ਮੈਂ ਇਕੱਲੇ ਬੰਦਾ ਕੀ ਕਰੂ ਹੈ। ਅਜੇ ਮੈਂ ਆਪਣੇ ਘਰ ਖਾਂਦੇ ਹੀ ਆ।
ਵਿਚਾਰੀ। ਹਾਂ, ਕੋਈ ਨੀ, ਕੋਈ ਨੀ, ਏਦਾਂ ਸਰ ਜਾਂਦਾ ਹੁੰਦਾ।
ਹਾਂ ਹਾਂ, ਚੱਲ।
ਚੰਗਾ ਪੁੱਤ।
ਉਹ ਸੱਚ ਐਡ ਕਰਾਣੀ।
ਲੈ
ਐਨਕ ਬਾਬੂ, ਐਨਕ ਰਹਿ ਗਈ ਤੁਹਾਡੀ।
ਐਡ ਕਰਾਣੀ।
ਆ ਜਾ। ਆਏ ਬਾਬਾ, ਆਪਾਂ ਨਹੀਂ ਚੱਲੇ।
ਤੂੰ
ਉਹ ਭੱਜਾ ਫਿਰਦਾ ਪਰ ਮੈਂ ਰਹਿ ਹੈਲੋ, ਉਹ ਤੇ ਉਹਦੇ ਨਾਲ ਹੀ ਨਾਲ ਤੁਰਨ ਡਿਆ ਵਾ ਭੱਜ ਭੱਜ ਕੇ।
ਲੈ ਉਹਨੂੰ ਪਤਾ ਵੀ ਉਹ ਚੱਲੀ ਆ। ਵੇਖ ਲਾ, ਉਹਨੂੰ ਪਤਾ ਵੀ ਉਹ ਚੱਲੀ ਆ, ਸਭ ਜਾਣਦਾ ਉਹ।
ਉਹ ਸਿਆਣਾ ਸਾਰਿਆਂ।
ਲੱਭੂਗਾ ਮਗਰੋਂ,
ਓਏ ਇਹ ਸਭ ਜਾਣਦਾ ਆ।
ਮਗਰੋਂ ਵੇਖੂਗਾ ਕਿੱਧਰ ਗਈ ਹੈ।
ਇਹਦੀ ਜਾਨ ਤੇ ਬਣੀਆਂ ਏ, ਸਭ ਜਾਣਦਾ ਵਾ। ਮਨਜੀਤ ਚੱਲੀ ਆ ਪੇਕਿਆਂ ਨੂੰ।
ਮੁੱਲੇ ਬੜਿਆ ਵੇ।
ਕੱਲ ਨਵਾ ਲਿਆ ਇਹਨੂੰ ਅਜੇ।
ਓਏ ਮੀਂਹ ਹੁਣ ਪੈਂਦੇ ਰੋਜ਼, ਕੀ ਕਰੇ। ਆਵੇ ਆਵੀ ਨਵਾਈ।
ਚਪੇੜ ਚਪੇੜ ਇਹ ਚਪੇੜ ਚੱਲੀ ਹੋ।
ਆ ਗਈ।
ਚਲੋ।
ਧਿਆਨ ਰੱਖਿਓ ਆਪਣਾ।
ਹੂੰ।
ਤੇ ਤੂੰ ਮੋਟਰਸਾਈਕਲ ਮੋਟਰਸਾਈਕਲ ਨਾ ਤਾਂ ਕਰੇਗਾ ਹੈ?
ਚੰਗਾ ਡੈਡੀ, ਧਿਆਨ ਰੱਖਿਓ। ਜਦੋਂ ਖਾਣੇ ਆਉ ਉਦੋਂ ਆ ਜਿਓ। ਮੈਂ ਮੈਂ ਕਹਿੰਦੇ ਮਹੀਨਾ ਕੱਟ ਕੇ ਆਈਦਾ ਸੌਣ ਦਾ।
ਦਾ
ਬਾਕੀ ਵੇਖੋ, ਆਉਂਗੀ ਮੈਂ।
ਹਾਂ, ਗੱਲ ਹੀ ਨਹੀਂ ਆੜੀ ਭਾਬੀ ਨੂੰ।
ਨਹੀਂ ਆਉਂਗੀ, ਕੀ ਹੁੰਦਾ ਵਾ ਉਹ ਮੇਲਾ ਜਦੋਂ ਹੋਇਆ ਤੇ ਚਾਚੀ ਕਹਿੰਦੇ ਸੀ ਲੈਂਟਰ ਤੇ, ਤੇ ਫਿਰ ਮੈਂ ਆਉਂਗੀ।
ਮੇਲਾ ਤੇ ਆ ਗਿਆ।
ਕੋਈ ਨੀ, ਪੰਜ ਸੱਤ ਦੇ ਦੇ ਝੱਟ ਲੰਘ ਜਾਂਦੇ ਆ, ਇੰਨੀ ਕੋਈ ਗੱਲ।
ਤੇ ਛੱਡਣ ਗਿੰਦੂ ਨਹੀਂ ਡਿਆ ਤੇ ਗੁੱਸਾ ਮੈਨੂੰ ਚ- ਵੀ ਉਹ ਚੱਲੀ ਆ ਤੇ ਵੇਖ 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 ਛੱਡ ਆਂਦਾ ਛੱਡ।
ਉਹ ਤੇਰੀ
ਚੱਲ।
ਹਾਂ ਆਂਦਾ ਜਾਣਾ।
ਹਾਂ।
ਲਿਬੜਿਆ ਮੂੰਹ ਸਾਰਾ ਲਿਬੜਿਆ ਦਾ।
ਵੇਖ ਏਦਾਂ।
ਚਲੋ ਹਨੇਰਾ ਹੋਣ ਡਿਆ, ਆ ਗਏ।
ਚੰਗਾ ਪੁੱਤ ਚੰਗਾ।
ਚਲੋ ਚੰਗਾ ਭੈਣ ਜੀ, ਸਾਰੇ ਆਏ ਉਦੋਂ ਲੈ ਆਏ, ਚੰਗਾ।
ਹਾਂ ਚੰਗਾ ਚੰਗਾ। ਹਾਂ ਚੰਗਾ।
ਹਾਂਜੀ ਹਾਂਜੀ ਜ਼ਰੂਰ।
ਚੰਗਾ ਪੁੱਤ।
ਚੰਗਾ ਉਸਤਾਦ ਜੀ।
ਮੈਂ ਆਪਣੇ ਖਪੇ ਨੇ, ਮੈਂ ਉਦੋਂ ਮੋਟਰਸਾਈਕਲ ਤੇ ਤੁਰੀ ਜਾਂਦੀ।
ਚੰਗਾ ਬਾਏ।
ਉਰੇ ਆਓ ਸੱਚ।
ਓਏ ਮੈਂ ਤਾਂ ਕਹਿੰਦੀ ਆ ਨਾਲ ਹੀ ਬਹਿ ਜਾ ਮੋਟਰਸਾਈਕਲ
ਮੈਂ ਮਿਲੀ ਨਹੀਂ ਸੱਚ।
ਸਤਿ ਸ੍ਰੀ ਅਕਾਲ, ਸਤਿ ਸ੍ਰੀ
ਸਤਿ ਸ਼੍ਰੀ
ਫੇਰ ਲੈ ਜਾਈਂ ਦੀਪੇ,
ਅਕਾਲ।
ਅਕਾਲ। ਧਿਆਨ ਰੱਖੋ ਮੰਮੀ ਦਾ, ਸਫਾਈ ਨਾਲ ਪੂਰੀ ਕਰਾਉਣੀ, ਕੰਮ ਪੂਰਾ ਕਰਾਉਣਾ ਮੰਮੀ ਦੇ ਨਾਲ, ਠੀਕ ਹੈ?
ਮੈਂ ਨਾਲ ਹੀ ਬਹਿ ਜਾ। ਤੂੰ ਕੱਲਾ ਉੱਥੇ ਕਿੱਥੇ ਜਾਏਗਾ ਫਿਰ?
ਠੀਕ ਹੈ ਜੀ, ਠੀਕ ਹੈ।
ਓਕੇ।
ਆ ਲੈ ਭਰਾ, ਆ ਲੈ।
ਤੁਸੀਂ।
ਹੈਂ?